ਮਜ਼ੇਦਾਰ ਪਹੇਲੀ। ਕਟੋਰੇ ਤੇ ਕਟੋਰਾ, ਪੁੱਤਰ ਪਿਓ ਨਾਲੋਂ ਵੀ ਗੋਰਾ। ਜੇਕਰ ਤੁਹਾਨੂੰ ਪਤਾ ਹੈ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਇਸ ਦਾ ਸਹੀ ਜਵਾਬ ਹੈ ਨਾਰੀਅਲ। ਦੂਸਰੀ ਪਹੇਲੀ, ਤੂੰ ਚੱਲ ਮੈਂ ਆਇਆ। ਇਸ ਦਾ ਸਹੀ ਜਵਾਬ ਹੈ ਦਰਵਾਜ਼ਾ। ਤੀਸਰੀ ਪਹੇਲੀ, ਨਿੱਕੀ ਜਿਹੀ ਕੁੜੀ ਲੈ ਪਰਾਂਦਾ ਤੁਰੀ। ਇਸ ਦਾ ਸਹੀ ਜਵਾਬ ਹੈ ਸੂਈ ਧਾਗਾ। ਚੌਥੀ ਪਹੇਲੀ, ਨਿੱਕੀ ਜਿਹੀ ਪਿੱਦਨੀ ਪਿੱਦ ਪਿੱਦ ਕਰਦੀ, ਸਾਰੇ ਜਹਾਨ ਦੀ ਲਿੱਦ ਇਕੱਠੀ ਕਰਦੀ। ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਬੌਕਰ ਅਤੇ ਝਾੜੂ। ਪੰਜਵੀਂ ਪਹੇਲੀ, ਚਿੱਟਾ ਹਾਂ ਪਰ ਦੁੱਧ ਨਹੀਂ, ਗੱਜਦਾ ਹਾਂ ਪਰ ਰੱਬ ਨਹੀਂ, ਬਲ ਖਾਂਦਾ ਹਾਂ ਪਰ ਸੱਪ ਨਹੀਂ। ਇਸ ਦਾ ਸਹੀ ਜਵਾਬ ਹੈ ਪਾਣੀ। ਛੇਵੀਂ ਪਹੇਲੀ, ਸਿਰ ਤੇ ਕਲੰਗੀ ਰੰਗ ਨਿਆਰੇ, ਸਾਰੇ ਜਾਵਣ ਉਸ ਤੋਂ ਵਾਰੇ। ਇਸ ਦਾ ਸਹੀ ਜਵਾਬ ਹੈ ਮੋਰ, ਕਿਉਂਕਿ ਉਸ ਦੇ ਉੱਪਰ ਕਲੰਗੀ ਹੁੰਦੀ ਹੈ। ਸੱਤਵੀਂ ਪਹੇਲੀ, ਬਾਰਾਂ ਗਲਾਸ ਤਿੰਨ ਚਮਚੇ। ਇਸ ਦਾ ਸਹੀ ਜਵਾਬ ਹੈ ਟਾਈਮ ਪੀਸ। ਅੱਠਵੀਂ ਪਹੇਲੀ, ਪੰਜੋ ਮੰਡਾ ਪਾਣ ਤੇ, ਖਰੇ ਮੰਡਾ ਖਾਣ ਤੇ, ਪੰਜਾਬੋ ਕੁੜੀ ਲੰਘਾਣ ਤੇ।
ਇਸ ਦਾ ਸਹੀ ਜਵਾਬ ਹੈ ਹੱਥ, ਦੰਦ, ਜੀਭ। ਨੌਵੀਂ ਪਹੇਲੀ, ਊਠ ਵਰਗੀ ਬੈਠਣੀ, ਹਿਰਨ ਜਿਹੀ ਛਾਲ, ਕੌਣ ਜਾਨਵਰ ਐਸਾ ਜਿਹਦੀ ਢੂਹੀ ਤੇ ਨਾ ਵਾਲ? ਇਸ ਦਾ ਸਹੀ ਜਵਾਬ ਹੈ ਡੱਡੂ, ਕਿਉਂਕਿ ਉਸ ਦੇ ਇੱਕ ਵੀ ਵਾਲ ਨਹੀਂ ਹੁੰਦਾ। ਦਸਵੀਂ ਪਹੇਲੀ, ਚਿੱਟੀ ਹੱਡੀ ਧਰਤੀ 'ਚ ਗੱਡੀ, ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਮੂਲੀ। ਗਿਆਰ੍ਹਵੀਂ ਪਹੇਲੀ, ਇਹ ਕਾਲਾ ਹੈ ਪਰ ਕਾਂ ਨਹੀਂ, ਇਹ ਬਦਸੂਰਤ ਹੈ ਪਰ ਭੂਤ ਨਹੀਂ, ਇਹ ਸਾਰਾ ਕੰਮ ਆਪਣੇ ਨੱਕ ਨਾਲ ਕਰਦਾ ਹੈ, ਦੱਸੋ ਕੀ ਹੈ? ਇਸ ਦਾ ਸਹੀ ਜਵਾਬ ਹੈ ਹਾਥੀ। ਬਾਰ੍ਹਵੀਂ ਪਹੇਲੀ, ਉਸ ਕੋਲ ਸੌਣ ਲਈ ਇੱਕ ਵੀ ਬਿਸਤਰਾ ਨਹੀਂ ਸੀ, ਨਾ ਹੀ ਉਸਨੇ ਕੋਈ ਮਹਿਲ ਬਣਾਇਆ ਸੀ, ਨਾ ਉਸ ਕੋਲ ਇੱਕ ਵੀ ਰੁਪਈਆ ਸੀ, ਫਿਰ ਵੀ ਉਸਨੂੰ ਰਾਜਾ ਕਿਹਾ ਜਾਂਦਾ ਸੀ, ਦੱਸੋ ਕਿਵੇਂ? ਇਸ ਦਾ ਸਹੀ ਜਵਾਬ ਹੈ ਸ਼ੇਰ, ਕਿਉਂਕਿ ਸ਼ੇਰ ਨੂੰ ਜੰਗਲ ਦਾ ਰਾਜਾ ਕਿਹਾ ਜਾਂਦਾ ਹੈ। ਤੇਰ੍ਹਵੀਂ ਪਹੇਲੀ, ਉਹ ਬਿਮਾਰ ਨਹੀਂ ਹੁੰਦੀ, ਫਿਰ ਵੀ ਉਸਨੂੰ ਗੋਲੀਆਂ ਖਾਣੀਆਂ ਪੈਂਦੀਆਂ ਹਨ, ਪਰ ਫਿਰ ਵੀ ਬੱਚੇ ਤੇ ਬਜ਼ੁਰਗ ਉਸ ਤੋਂ ਡਰਦੇ ਹਨ, ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਬੰਦੂਕ। ਚੌਦ੍ਹਵੀਂ ਪਹੇਲੀ, ਮੈਂ ਹਰਾ ਹਾਂ, ਮੇਰੇ ਬੱਚੇ ਖਾ ਲਏ, ਮੈਨੂੰ ਛੱਡ ਮੇਰੇ ਬੱਚੇ ਖਾ ਲਏ, ਦੱਸੋ ਕੀ?
ਇਸ ਦਾ ਸਹੀ ਜਵਾਬ ਹੈ ਇਲਾਇਚੀ। ਪੰਦਰਵੀਂ ਪਹੇਲੀ, ਮੈਂ ਇੱਕ ਬੇਫ਼ਿਕਰ ਕਾਰੀਗਰ ਕਾਲਾ ਘਾਹ ਕੱਟਦਾ ਹਾਂ। ਮੇਰੇ ਅੱਗੇ ਰਾਜੇ ਵੀ ਸਿਰ ਝੁਕਾਉਂਦੇ ਹਨ। ਦੱਸੋ ਮੈਂ ਕੌਣ ਹਾਂ? ਇਸ ਦਾ ਸਹੀ ਜਵਾਬ ਹੈ ਨਾਈ। ਸੋਲ੍ਹਵੀਂ ਪਹੇਲੀ, ਉਹ ਸਭ ਕੁਝ ਬਿਨਾਂ ਧੋਤੇ ਖਾਂਦੇ ਹਨ ਅਤੇ ਖਾਣ ਤੋਂ ਬਾਅਦ ਪਛਤਾਉਂਦੇ ਹਨ। ਦੱਸੋ ਕੀ ਹੈ? ਇਸ ਦਾ ਸਹੀ ਜਵਾਬ ਹੈ ਧੋਖਾ। ਸਤਾਰ੍ਹਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਜ਼ਿੰਦਗੀ ਵਿੱਚ ਇੱਕ ਵਾਰ ਆਉਂਦੀ ਹੈ ਅਤੇ ਦੁਬਾਰਾ ਕਦੇ ਨਹੀਂ ਆਉਂਦੀ? ਇਸ ਦਾ ਸਹੀ ਜਵਾਬ ਹੈ ਜਨਮ। ਅਠਾਰ੍ਹਵੀਂ ਪਹੇਲੀ, ਬੱਚਿਓ, ਇੱਕ ਸੋਟੀ ਦੀ ਕਹਾਣੀ ਜੋ ਆਪਣੇ ਆਪ ਵਿੱਚ ਮਿੱਠਾ ਪਾਣੀ ਛੁਪਾਉਂਦੀ ਹੈ। ਦੱਸੋ ਕੀ ਹੈ? ਇਸ ਦਾ ਸਹੀ ਜਵਾਬ ਹੈ ਗੰਨਾ।